Gracias. ਜਸ ਗਾਓ ਸੰਤ ਜਨਾ ਹਾਰੇ ਜਸ ਗਾਓ ਸੰਤ ਜਨਾ ਮਰੇ ਜਸ ਗਾਓ ਸੰਤ ਜਨਾ ਸ੍ਰੀ ਵਾਹਿਗੁਰੂ ਜੀ ਇੱਕ ਓਮਕਾਰ सतगुर पंजवा अब नासी पञ्जवा अवनासिनको दाता सिमरत सब मल खोई ਗਉਣੇ ਨਿਦਾਨ ਭਗਤਨ ਕੋ ਬਰਤਨ ਬਿਰਲਾ ਪਾਵ ਕੋਈ ਅਬ ਨਾਸਿ ਜੀ ਅਨ ਕੋ ਦਾਤਾ ਸਿਮਰਤ ਸਭ ਮਲਖੋਈ ਗਣ ਨਿਦਾਨ ਭਗਤਨ ਕੋ ਬਰਤਨ ਬਿਰਲਾ ਪਾਵ ਕੋਈ ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ ਜਾਂਕੇ ਸਰਨ ਪਿਆ ਸੁਖ ਪਾਈਐ ਬੋੜ ਦੁਖ ਨਾ ਹੋਈ ਰਹਾ ਓ ਵਡਭਾਗੀ ਸਾਧ ਸੰਗ ਪ੍ਰਾਪਤ ਤਿੰਨ ਭੇਟ ਤ ਦੁਰਮਤ ਖੋਈ ਤਿੰਨ ਕੀ ਧੂਰ ਨਾਨਕ ਦਾਸ ਬਾਛੈ ਜਿਨ ਹਰ ਨਾਮ ਰਿਦਾ ਪਰੋਈ ਵਡਭਾਗੀ ਸਾਜ ਸੰਗ ਪ੍ਰਾਪਤ ਤਿਨ ਭੇਟ ਤ ਦੁਰਮਤ ਖੋਈ ਤਿਨ ਕੀ ਧੂਰ ਨਾਨਕ ਦਾਸ ਬਾਛੈ ਜਿਨ ਹਰ ਨਾਮ ਰਿਦਾ ਪਰੋਈ